Jaggu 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 Jaggu
Rambo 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 ਦਾ ਹਥਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਜੇ
ਇਹ ਕੌਣ ਹੈ? ਇਹ ਹੁਸ਼ਿਆਰ ਹੈ, ਇਹ ਬਲਕਾਰੇ ਦਾ ਵੀਰ ਹੈ। ਉਹ ਚੱਕਾ ਵਾਲਿਓ, ਮੈਚ ਕਿੱਦਾਂ ਦਾ ਲੱਗੂ ਫੇਰ? ਸਵਾਦ ਆ ਗਿਆ। ਪਹਿਲਾ ਜੱਫਾ ਲੱਗਿਆ। ਆਓ ਜਿਹੜੇ ਪਿੱਛੇ ਮੇਰੇ ਭਰਾ ਬੈਠੇ ਨੇ ਚੁਬਾਰੇ ਤੇ ਆਉਂਦਾ ਨਜ਼ਾਰਾ ਫਿਰ। ਆਓ ਵੱਖਰਾ ਨਜ਼ਾਰਾ ਮੇਰੇ ਵੀਰੋ, ਖੇਡ kabaddi ਹੈ ਇਹ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ ਫਾਈਨਲ ਮੈਚ ਮੇਰੇ ਮਿੱਤਰੋ। ਕੁਲਵੀਰ ਜਟਾਣਾ ਤੇ ਰਕੇਸ਼ ਬਾਬਰ, ਕੁਲਵੀਰ ਜਟਾਣਾ ਤੇ ਰਕੇਸ਼, ਰਕੇਸ਼ ਤੇ ਕੁਲਵੀਰ, ਰਕੇਸ਼ ਤੇ ਕੁਲਵੀਰ, ਰਕੇਸ਼।
ਆਹ ਸਿਰਾ ਲੱਗ ਗਿਆ।
ਜਟਾਣਾ ਜਟਾਣਾ।
ਓਏ ਨਜ਼ਾਰਾ ਆਉਂਦਾ ਤੇ ਇੱਕ ਵਾਰੀ ਤਾੜੀਆਂ। ਬਣ ਗਿਆ ਮੇਲਾ, ਬਣ ਗਿਆ। ਜੱਗੂ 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 ਜੱਗੂ।
Rambo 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 Rambo. ਖੁਸ਼ੀ ਦੇ ਸੂਰਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਦੀ ਧਰਤੀ ਹੈ। ਆਓ ਸਭ ਨੂੰ ਸੱਦੇ ਮੇਰੇ ਮਿੱਤਰੋ। ਆਓ ਸਾਹਮਣੇ ਪਈ ਹੋਈ ਰੇਡ, ਰਕੇਸ਼ ਤੇ ਜੱਗੂ, ਰਕੇਸ਼ ਤੇ ਹਾਕਮ ਵਾਲੀਆ ਜੱਗੂ, kabaddi ਦਾ ਰੈਂਬੋ। ਆ ਟਿੱਬਿਆਂ ਦਾ ਪੁੱਤ ਕਿ ਮਾਰੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡਿਆਂ।
ਓਏ ਸ਼ਹਿਰਾਂ ਦੇ ਸ਼ਹਿਰਾਂ ਦੇ ਇੱਕ ਜੱਫਾ ਬਾਕੀ ਹੈ, ਵੱਡੀ ਮਾਇਆ ਦਿੱਤੀ ਜਾਣੀ ਹੈ। ਬੀਤ ਬਲਾਸਟਰ ਜੋੜੀ ਵਾਲਾ ਕਹਿੰਦਾ ਕੁਲਵੀਰ ਦੇ ਤਿੰਨ ਜੱਫੇ ਇਕਵੰਜਾ ਸੌ ਦੇ ਆ। ਇੱਕ ਪਾਸੇ ਜਟਾਣਾ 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 ਜਟਾਣਾ। ਵਾਹ ਵਾਹ
ਵਾਹ ਵਾਹ ਜਟਾਣਿਆ। ਇੱਕ ਬਲਵਿੰਦਰ ਸਿੰਘ ਜਟਾਣਾ ਦੇ ਲਈ ਵਧਿਆ ਹੋਇਆ kabaddi. ਕੱਲ ਨੂੰ ਪਿੰਡ ਪੱਧਰ ਇੱਕ ਬਾਹਰੋਂ ਦੇ ਮੈਚ ਹੋਣਗੇ, ਇਸੇ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੇ ਪੁੱਜਣਾ। ਆਓ ਸਾਹਮਣੇ ਜੱਗੂ, ਹਾਕਮ ਵਾਲੀਆ
ਤੀਜਾ ਤੀਜਾ ਰੈਂਬੋ, ਤੀਜਾ ਜੱਫਾ ਲਾ ਗਿਆ।
ਰੈਂਬੋ ਰੈਂਬੋ ਕੌਡੀ ਵਾਲੇ ਦੇ ਨਾਂ ਬਹੁਤ ਬਹੁਤ ਸਤਿਕਾਰ। ਇਹ ਜੋੜ ਮੇਲੇ, ਇਹ ਖੇਡ ਮੇਲੇ ਲੱਗਦੇ ਰਹਿਣ, ਲੱਗਦੇ ਰਹਿਣ। ਮੈਚ ਸਮਾਪਤ।
ਲੱਗਦੇ ਬੋਲੇ ਸੋਨਿਹਾਲ।
ਕਮਾਲ। ਜਟਾਣਾ ਸਾਡੀ ਖੇਡ kabaddi ਦਾ ਇਹ ਜਟਾਣਾ ਹੈ। ਦੁਨੀਆ ਗੱਲਾਂ ਕਰਦੀ ਆ, ਜਟਾਣੇ ਵਾਲਾ ਸਿਰੇ ਦਾ ਜਾਫੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਖੁਸ਼ੀ ਨੇ ਦੀਪ ਫੜ ਲਿਆ, ਖੁਸ਼ਦੀਪ ਨੇ ਦੀਪ ਫੜ ਲਿਆ। ਆਓ
ਦਾ ਜ਼ਿਕਰ ਨੀਟੇ ਦੀਆਂ ਗੱਲਾਂ। ਆਓ kabaddi ਪਾਉਣ ਦੇ ਲਈ ਰਕੇਸ਼ ਪਾਪਰੀਆ, ਰਕੇਸ਼ ਪਾਪਰੀਆ, ਰਕੇਸ਼। ਆਓ kabaddi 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 ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼।
ਕੁਲਵੀਰ ਜਟਾਣਿਆਂ ਵਾਲਾ, ਕੁਲਵੀਰ ਜਟਾਣਿਆਂ ਵਾਲਾ ਕਮਾਲ ਕਰ ਗਿਆ ਮੇਰੇ।